ਸੁਲਤਾਨਪੁਰ ਲੋਧੀ ਤੋਂ ਤਲਵੰਡੀ ਰੋਡ ਤੇ ਭੇਦ ਭਰੇ ਹਾਲਾਤਾਂ 'ਚ ਮਿਲੀ ਛੱਪੜ ਵਿੱਚੋਂ ਲਾਸ਼। ਬੀਤੀ ਬਾਈ ਅਗਸਤ ਤੋਂ ਸੀ ਨੌਜਵਾਨ ਲਾਪਤਾ। ਅੱਜ ਸੁਲਤਾਨਪੁਰ ਲੋਧੀ ਪੁਲਿਸ ਨੂੰ ਤਲਵੰਡੀ ਰੋਡ ਤੇ ਇੱਕ ਛੱਪੜ ਵਿੱਚੋਂ ਲਾਸ਼ ਮਿਲੀ, ਜਿਸ ਦੀ ਪਹਿਚਾਣ ਸੁਰਜੀਤ ਭੁੱਲਰ ਪੁੱਤਰ ਪ੍ਰਤਾਪ ਸਿੰਘ ਵਾਸੀ ਅਦਾਲਤ ਚੱਕ ਵਜੋਂ ਹੋਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮ੍ਰਿਤਕ ਬੀਤੀ ਬਾਈ ਅਗਸਤ ਦੋ ਹਜ਼ਾਰ ਪੱਚੀ ਦੀ ਰਾਤ ਤੋਂ ਲਾਪਤਾ ਸੀ, ਜਿਸ ਦੀ ਜਾਣਕਾਰੀ ਉਨ੍ਹਾਂ ਨੇ ਥਾਣਾ ਸੁਲਤਾਨਪੁਰ ਲੋਧੀ ਵਿਖੇ ਦਿੱਤੀ ਸੀ। ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਅਤੇ ਅੱਜ ਸੁਰਜੀਤ ਭੁੱਲਰ ਦੀ ਲਾਸ਼ ਉਨ੍ਹਾਂ ਨੂੰ ਇੱਕ ਛੱਪੜ ਵਿੱਚੋਂ ਬਰਾਮਦ ਹੋਈ ਹੈ। ਉਨ੍ਹਾਂ ਦਾ ਕਹਿਣਾ ਹੈ ਕਿ ਜਦੋਂ ਸਾਨੂੰ ਕਿਸੇ ਵਿਅਕਤੀ ਕੋਲੋਂ ਪਤਾ ਲੱਗਾ ਕਿ ਇੱਕ ਛੱਪੜ ਵਿੱਚ ਇੱਕ ਲਾਸ਼ ਪਈ ਹੈ ਤਾਂ ਉਨ੍ਹਾਂ ਨੇ ਜਾ ਕੇ ਦੇਖਿਆ ਤੇ ਥਾਣਾ ਸੁਲਤਾਨਪੁਰ ਲੋਧੀ ਵਿਖੇ ਜਾ ਕੇ ਇਸ ਬਾਰੇ ਦੱਸਿਆ, ਫਿਰ ਵੀ ਪੁਲਿਸ ਮੌਕੇ ਤੇ ਬਹੁਤ ਦੇਰ ਨਾਲ ਆਈ। ਫਿਲਹਾਲ ਪੁਲਿਸ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸੁਲਤਾਨਪੁਰ ਲੋਧੀ ਦੇ ਸਿਵਲ ਹਸਪਤਾਲ ਵਿੱਚ ਪੋਸਟਮਾਰਟਮ ਲਈ ਜਮ੍ਹਾਂ ਕਰਾ ਦਿੱਤੀ ਗਈ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਬ੍ਰਹਮ ਸਰੂਪ ਸਹੋਤਾ ਤੇ ਹੀਨਾ ਕੁਮਾਰੀ ਦੀ ਖਾਸ ਰਿਪੋਰਟ।
ਭਾਜੀ, ਕੀ ਘਟਨਾ ਵਾਪਰੀ ਹੈ ਜੀ?
ਮੇਰਾ ਭਰਾ ਸੀ ਜੋ ਗਵਾਚ ਗਿਆ ਸੀ ਜੀ।
ਇਹ ਕੀ ਨਾਮ ਹੈ ਉਹਨਾਂ ਦਾ?
ਉਹਦਾ ਨਾਮ ਸਰਜੀਤ ਭੁੱਲਰ ਜੀ।
ਅੱਛਾ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਜੀ ਤੁਸੀਂ?
ਚਾਲ ਚੱਕਰ ਨੌਵੀਂ ਬਸਤੀ ਪਿੰਡ।
ਠੀਕ ਹੈ ਜੀ, ਤੇ
ਤੇ ਅਸੀਂ ਰਿਪੋਰਟ ਵੀ ਲਿਖਾਈ ਸੀ।
ਅੱਛਾ ਜੀ, ਕਿੰਨੀ ਤਰੀਕ ਨੂੰ ਰਿਪੋਰਟ ਲਿਖਾਈ ਸੀਗੀ ਜੀ?
ਬਾਈ ਤਰੀਕ ਨੂੰ।
ਅੱਛਾ ਜੀ।
ਤੇ ਕੋਈ ਕਾਰਵਾਈ ਨਹੀਂ ਹੋਈ।
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਨਹੀਂ ਜੀ ਕੀਤੀ।
ਤੇ ਅੱਜ ਕੀ ਘਟਨਾ ਵਾਪਰੀ ਹੈ?
ਤੇ ਅੱਜ ਸਾਨੂੰ ਕਿਸੇ ਨੇ ਦੱਸਿਆ ਜੀ ਦਿਨ ਤੁਹਾਡਾ ਬੋਡੀ ਲੱਭੀ ਆ, ਤੇ ਅਸੀਂ ਉੱਥੇ ਦੇਖਣ ਗਏ ਤੇ ਉਹ ਬੋਡੀ ਨਿਕਲੀ ਸਾਡੀ।
ਅੱਛਾ ਜੀ।
ਤੇ ਵੀ ਮਤਲਬ ਸਾਨੂੰ ਕਿਸੇ ਬੰਦੇ ਨੇ ਦੱਸਿਆ ਜੀ।
ਤੁਹਾਨੂੰ ਕਿੱਦਾਂ ਪਤਾ ਲੱਗਾ? ਤੇ ਤੁਸੀਂ ਜਾ ਕੇ ਉੱਥੇ ਲਾਸ਼ ਦੀ ਪਛਾਣ ਕੀਤੀ?
ਹਾਂਜੀ, ਫਿਰ ਅਸੀਂ ਪੁਲਿਸ ਮੈਂ ਥਾਣੇ ਵੀ ਜਾ ਕੇ ਕਹਿ ਕੇ ਆਇਆ।
ਅੱਛਾ ਜੀ।
ਤੇ ਪੁਲਿਸ ਵਾਲੇ ਫਿਰ ਬਾਅਦ ਚ ਆਏ, ਕਾਫੀ ਦੇਰ ਬਾਅਦ ਆਏ, ਤੇ ਬਾਅਦ ਚ ਪੁਲਿਸ ਵਾਲੇ ਆਏ ਤੇ ਫਿਰ ਅਸੀਂ ਵੀ ਜਾ ਕੇ ਲੈ ਕੇ ਆਂਦਾ ਜੀ ਉਹਨੂੰ।
ਤੇ ਹੁਣ
ਤੇ ਜਿਹੜਾ ਉਹ ਮੁੰਡਾ ਸੀ ਦੁਕਾਨ ਤੇ ਮੈਨੂੰ ਧਮਕੀ ਦੇ ਕੇ ਗਿਆ।
ਕਿਹੜਾ ਮੁੰਡਾ ਤੁਹਾਨੂੰ ਧਮ- ਦੁਕਾਨ ਤੇ ਧਮਕੀ ਦੇ ਗਿਆ?
ਉਹ ਕਾਛੀ।
ਕਾਸ਼ੀ ਕੌਣ ਹੈ?
ਉਹ ਮੁੰਡਾ ਹੈਗਾ ਜੀ ਸ਼ਹਿਰ ਦਾ ਹੀ।
ਉਹਨਾਂ ਕੀ ਤੁਹਾਡੀ ਕੋਈ ਰੰਜਿਸ਼ ਸੀਗੀ ਜਾਂ?
ਉਹ ਮੇਰਾ ਭਰਾ ਮੇਰੇ ਨਾਲ ਯਾਰ ਦੋਸਤ ਸੀ ਤਾਂ ਉਹਦੇ ਨਾਲ ਹੀ ਜ- ਫਿਰਦਾ ਫਿਰਦਾ ਉਸ ਦਿਨ ਉਹਨੇ ਵਿੱਚ ਸਮਾਨ ਸਮੂਨ ਲਿਆ ਤੇ ਰਾਤੀ ਮੇਰੀ ਦੁਕਾਨ ਤੇ ਆਇਆ, ਕਹਿੰਦਾ ਬੂਟ ਮਾਰ ਮਾਰ ਤੇਰੇ, ਕਹਿੰਦਾ ਸਿਰ 'ਚ ਮਾਰ ਕੇ ਤੈਨੂੰ ਮਾਰਨਾ ਕਹਿੰਦਾ ਇੱਥੇ।
ਤੁਹਾਨੂੰ ਕਿਸ ਗੱਲ ਤੋਂ ਧਮਕੀਆਂ ਦੇ ਰਿਹਾ ਉਹ?
ਮਤਲਬ ਇਸ ਗੱਲ ਦਾ ਤੂੰ ਮੇਰਾ ਨਾਂ ਕਹਿੰਦਾ ਲੈਣਾ ਪਿਆ। ਮੈਂ ਕਿਹਾ ਜੇ ਤੂੰ ਲੈ ਕੇ ਸਾਰੇ ਤੇਰੇ ਨਾਂ ਲੈਣ ਸੱਤ ਜਣੇ ਦੁਕਾਨਾਂ ਵਾਲੇ ਸਾਰੇ ਨਾਂ ਤੇਰੇ ਲੈਣ, ਤੁਸੀਂ ਲੈ ਕੇ ਆ, ਅਸੀਂ ਤੇਰਾ ਨਾਂ ਹੀ ਲੈਣਾ।
ਤੁਹਾਨੂੰ ਵੀ ਹੁਣ ਧਮਕੀਆਂ ਦੇ ਰਿਹਾ?
ਹਾਂਜੀ, ਉਹ ਮੈਨੂੰ ਦੁਕਾਨ ਤੇ ਕਹਿ ਕੇ ਮੈਂ ਤੈਨੂੰ ਛਿੱਤਰ ਮਾਰ ਮਾਰ ਬੂਟ ਮਾਰ ਮਾਰ ਤੋੜ ਕੇ ਕਹਿੰਦਾ ਤੇਰੇ ਸਿਰ 'ਚ ਮਾਰਨਾ।
ਤੇ ਹੁਣ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਜੇ ਸਾਡਾ ਇਨਸਾਫ ਮਿਲਿਆ ਜਾਵੇ, ਸਾਨੂੰ ਇਨ- ਇਹਨਾਂ ਨੂੰ ਕਾਰਵਾਈ ਕੀਤੀ ਜਾਵੇ।
ਅੰਕਲ ਜੀ, ਕੀ ਤੁਹਾਡਾ ਨਾਮ ਹੈ, ਕੀ ਘਟਨਾ ਹੋਈ ਹੈ?
ਮੇਰਾ ਨਾਮ ਸੁਰਿੰਦਰਪਾਲ, ਮੈਂ ਸੁਲਤਾਨਪੁਰ ਲੋਧੀ ਮਹੱਲਾ ਮੋਰੀ ਦਾ ਰਹਿਣ ਵਾਲਾ।
ਕੀ ਘਟਨਾ ਕੀ ਹੋਈ ਹੈ? ਇਹਦੇ ਨਾਲ ਕੀ ਤੁਹਾਡਾ ਰਿਸ਼ਤਾ ਸੀਗਾ?
ਰਿਸ਼ਤਾ ਮੇਰੀ ਭੂਆ ਜੀ ਦਾ ਲੜਕਾ, ਨਾਂ ਇਹਦਾ ਸਰਜੀਤ ਕੁਮਾਰ ਭੁੱਲਰ। ਮੈਂ ਕਿਹਾ ਬਾਈ ਤਰੀਕ ਦਾ ਇਹ ਕਹਿੰਦੇ ਵੀ ਗਾਇਬ ਹੋਇਆ ਪਿਆ ਵਾ, ਦਰਖਾਸਤ ਲਿਖਾਈ ਸੀ ਇਹਨਾਂ ਨੇ। ਤੇ ਮੈਨੂੰ ਉਹਨਾਂ ਨੇ ਫੋਨ ਲਾਇਆ ਨੌ ਵਜੇ ਵੀ ਇੱਦਾਂ ਦਾ ਵੀ ਡੈੱਡ ਬੋਡੀ ਪਈ ਹੋਈ ਆ ਮਾ ਖਾਲਸਾ ਮਾਰਬਲ ਦੇ ਲਾਗੇ ਤਲਵੰਡੀ ਰੋਡ 'ਤੇ, ਤੇ ਤੁਸੀਂ ਉਹ ਫਿਰ ਜਾ ਕੇ ਦੇਖਿਆ ਤੇ ਜਾ ਕੇ ਤੇ ਮੁਲਾਜ਼ਮ ਆਏ ਪਏ ਸੀ।
ਕੋਈ ਲੱਗਾ ਵੀ ਇਹ ਕੋਈ ਕਤਲ ਵਾ ਜਾਂ ਕੋਈ ਉੱਦਾਂ ਐਕਸੀਡੈਂਟ ਵਗੈਰਾ ਕੋਈ?
ਨਹੀਂ, ਇਹ ਕਤਲ ਵਾ, ਕਿਸੇ ਨੇ ਮਾਰ ਕੇ ਪਾਣੀ ਸੁੱਟ ਦਿੱਤਾ ਤੇ ਮਿੱਟੀ ਥੱਲੇ ਕੀਤਾ ਹੋਇਆ। ਤੇ ਹੁਣ ਫੁੱਲ ਕੇ ਲਾਸ਼ਾਂ ਆਈਆਂ ਤੇ ਡੈੱਡ ਬੋਡੀ ਚਲੀ ਗਈ।
ਕੀ ਮੰਗ ਕਰਦੇ ਹੋ ਤੁਹਾਨੂੰ?
ਮੰਗ ਇਹੋ ਵੀ ਇਨਸਾਫ ਦਿਵਾਇਆ ਜਾਵੇ, ਜਿਹੜੇ ਦੋਸ਼ੀ ਹੈਗੇ ਉਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ।
ਹਾਂਜੀ ਸਰ, ਕੀ ਤੁਹਾਡਾ ਨਾਮ ਆ ਤੇ ਇੱਕ ਡੈੱਡ ਬੋਡੀ ਮਿਲੀ ਹੈ, ਪਤਾ ਲੱਗਾ ਕਾਰਨਾਂ ਦਾ?
ਮੈਂ ਏਐਸਆਈ ਹਰਭਜਨ ਸਿੰਘ, ਥਾਣਾ ਸੁਲਤਾਨਪੁਰ ਦੀ ਡਿਊਟੀ ਅਫਸਰ ਸੀ। ਤਾਂ ਮੁਨਸ਼ੀ ਨੇ ਮੈਨੂੰ ਕਾਲ ਕੀਤੀ, ਦੱਸਿਆ ਕਿ ਇੱਕ ਡੈੱਡ ਬੋਡੀ ਨੇੜੇ ਇੰਪੀਰੀਅਲ ਪੈਲਸ ਖਾਲਸਾ ਮਾਰਬਲ ਲਾਗੇ ਪਈ ਆ। ਤੇ ਉੱਥੋਂ ਅਸੀਂ ਉਹਨੂੰ ਰਿਕਵਰ ਕੀਤਾ ਵਾ, ਜਿਹਨੂੰ ਕਿ ਇਨਵੈਸਟੀਗੇਸ਼ਨ ਕਰਾਂਗੇ ਵੀ ਇਹ ਡੈੱਡ ਬੋਡੀ ਕਿਸ ਦੀ ਆ। ਇਹਨੂੰ ਲਿਆਣ ਕੇ ਮੋਚਰੀ ਰੂਮ 'ਚ ਸੁਲਤਾਨਪੁਰ ਲੋਧੀ ਹਸਪੀਟਲ ਜਮ੍ਹਾਂ ਕਰਵਾਤਾ ਸੀ।
ਕੋਈ ਬੋਡੀ ਦੇ ਹਾਲਾਤ ਤੋਂ ਪਤਾ ਲੱਗਾ ਕਿੰਨੇ ਕੁ ਦਿਨ ਪੁਰਾਣੀ ਇਹ ਪਈ ਉੱਥੇ?
ਇਹ ਦੋ ਤਿੰਨ ਦਿਨ ਤੋਂ, ਚਾਰ ਦਿਨ ਤੋਂ ਲੱਗਦਾ ਪੁਰਾਣੀ ਆ, ਪਾਣੀ 'ਚ ਡਿੱਗਾ ਪਿਆ ਸੀ ਇਹ। ਇਹ ਇਨਵੈਸਟੀਗੇਸ਼ਨ ਤੋਂ ਪਤਾ, ਉਹਦੇ ਘਰਦਿਆਂ ਨੂੰ ਬੁਲਾਇਆ ਵਾ, ਉਹਨਾਂ ਨੂੰ ਪੁੱਛਦੇ ਆ ਕੀ ਗੱਲ ਆ, ਕੌਣ ਦਾ ਗਾਇਬ ਆ ਇਹ। ਉਸ ਤੋਂ ਬਾਅਦ ਅਗਲੀ ਕਾਰਵਾਈ ਲਿਆਂਦੀ ਜਾਊਗੀ ਤਫਤੀਸ਼ 'ਚ।